ਮਾ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਹੈਲੋ ਸਸੀ ਕਾਲ ਜੀ ਆਰਨੂ ਸਤਿ ਸ਼੍ਰੀ ਅਕਾਲ ਜੀ ਆਜੋ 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 ਜੁੜਜੋ ਜੀ ਜੁੜਜੋ ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ ਬਾਈ ਬਾਈ ਰੀਤਨ ਮੂਲ ਹੈ ਬਾਈ ਬਲਕਾਰ ਬਲਕਾਰ ਸਿੱਧੂ ਬਲਕਾਰ ਸਿੱਧੂ ਬਾਈ ਐਂਡ ਸਤਿੰਦਰ ਢਿੱਲੋਂ ਐਂਡ ਮਨਜੀਤ ਸਿੱਧੂ ਮਨਜੀਤ ਸਿੰਘ ਸਿੱਧੂ ਲਾਲੀ ਲਾਲੀ ਕੀ ਬਾਤ ਹੈ ਭਈ ਅੱਜ ਕਿਰਦਿਆਂ रामपुरੇ ਇਲਾਕੇ ਚ ਬਾਈ ਹੁਣਾ ਨਾਲ ਬਾਈ ਕਰਮਜੀਤ ਅਨਮੋਲ ਇੱਥੇ ਪਿੰਡ ਹੁਣਾ ਢਪਾਲੀ ਜਾ ਕੇ ਆਏ ਆ ਪਹਿਲਾਂ ਕਿਹੜਾ ਸੀ ਬਾਈ ਆਪਣਾ ਜਲਾਲ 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 ਤੋਂ ਪਹਿਲਾ ਕੰਮ ਆ ਹਾਂ ਜੀ ਹਾਂ ਸਾਰੇ ਪਿੰਡ ਬਈ ਇਧਰਲੇ ਪਾਸੇ ਲੱਗੇ ਹੋਏ ਆ ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀ ਕਲਾ ਚ ਰੱਖੋ ਭਰਾ ਨੂੰ ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਾਨੇ ਸਾਰੇ ਸੱਜਣ ਸਾਰੇ ਮਿੱਤਰ ਲੱਗੇ ਹੋਇਆ ਜੋਰ ਲਾਉਣ ਵੀ ਬਾਬਾ ਕਿਰਪਾ ਕਰੇ ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ ਤੇ ਇਹੋ ਜਾਂ ਬੰਦਾ ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ ਕਰਮੀ ਇਤਨ ਮੋਲ ਵਰਗਾ ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਬਹੁਤ ਪਿਆਰ ਮਿਲਦਾ ਬਹੁਤ ਪਿਆਰ ਔਰ ਸਾਰੇ ਪਾਸੇ ਜਾਨੇ ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਬੰਦ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ ਇਕੱਠੇ ਇਕੱਠੇ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ ਸੋ ਸਾਰੇ ਤੁਹਾਡੇ ਬਦੌਲਤੀ ਹੈ ਜੀ ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਵੀਰ ਨੂੰ ਬਾਈ ਗੁਰੂ ਨੇ ਨਮਾਜ਼ੇ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ ਪਰ ਐਡੀ ਗੱਲ ਆ ਵੀ ਬਾਹ ਬਾਈ ਦੀ ਜਦੋਂ ਮਰਜ਼ੀ ਬਾਹ ਫੜ ਲਓ ਬਾਈ ਇਹੋ ਜਿਹਾ ਸਾਡਾ ਕਰਮਜੀਤ ਤਰਮੋਲ ਥੈਂਕ ਯੂ ਬਿੰਨੂ ਪਾਜੀ ਬਾਬਾ ਜੀ ਚੜ੍ਹਦੀਆਂ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ ਮੈਂ ਅੱਜ ਮੇਰੇ ਵੀਰ ਬਿੰਨੂ ਟੂ ਲону ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰੰਪਰਾ ਫੂਲ ਪ੍ਰਧਾਨ ਸਭਾ ਹਲਕੇ ਚ ਆਏ ਆ ਮੈਂ ਤੈਹ ਜੀ ਲੋਨਾਂ ਨੂੰ ਜੀ ਆਇਆਂ ਆਖਦਾ ਸਾਰੇ ਹਲਕੇ ਵੱਲੋਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਭਾਈ ਬੀਨੂ ਜੀ ਜੀ ਆਇਆਂ ਵੈਲਕਮ ਬੜੀ ਖੁਸ਼ੀ ਅੱਜ ਭਾਗ ਲੱਗੇ ਵਾਹਿਗੁਰੂ ਵਾਹਿਗੁਰੂ ਅੱਜ ਧਰਤੀ ਨੂੰ ਇੱਥੇ ਬਹੁਤ ਖੁਸ਼ੀ ਵੀ ਵਾਹਿਗੁਰੂ ਚੜ੍ਹਦੀ ਕਲਾ ਚੱਕਣ ਵੀਰ ਓਹਨੂੰ ਬੜਾ ਮਾਣੇ ਅਸੀਂ ਸਾਰਿਆਂ ਨੇ ਮਾਣਿਆ ਹੋਣਾ ਮਾ ਜੈਦੀਏ ਮਾ ਜੈਦੀਏ ਮੋਮਬਤੀਏ ਓਏ ਮੋਮਬਤੀਏ ਕੀ ਬਾਤ ਆ ਬਾਈ ਕੀ ਬਾਤ ਆ ਬਾਈ ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਰਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬਾਬਤ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪ ਦੇ ਆਪ ਨੂੰ ਬਹੁਤ ਮਾਣ ਮੱਤ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ ਨਹੀਂ ਤਾਂ ਬੰਦਾ ਆਪਦੇ ਅਨਾਊਂਸਮੈਂਟ ਕਰਕੇ ਗਾਹ ਲੰਘ ਜਾਂਦਾ ਬਾਈ ਨੇ ਸਰਪੰਚ ਖੜਾ ਕੀਤਾ ਭਾਈ ਜਿਹੜੇ ਜਿੱਥੇ ਜਿੱਥੇ ਜਾਂਦੇ ਸੀ ਭਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ ਫਿਰ ਭਾਈ ਜਦੋਂ ਗਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ ਜੋ ਪੰਚਾਇਤ ਗਣਾਉਂਦੀਆਂ ਵੀ ਸਾਡੇ ਪਿੰਡ ਹੋ ਗਏ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆ ਕੰਮ ਨਹੀਂ ਹੋਏ ਆ ਕੰਮ ਨਹੀਂ ਹੋਏ ਹੁਣ ਲੋਕ ਕਹਿੰਦੇ ਸਾਡੇ ਆ ਕੰਮ ਹੋ ਗਏ ਆ ਕੰਮ ਹੋ ਗਿਆ ਕੀ ਬਾਤ ਆ ਕੀ ਬਾਤ ਆ ਸੋ ਭਾਈ ਵਾਹਿਗੁਰੂ ਸਮਤ ਬਖਸ਼ਰ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਇਹ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ ਹੁਣ ਤਾਂ ਦੋ ਹੋ ਗਏ ਜੀ ਹਾਂ ਹਾਂ ਬਾਬਾ ਕਿਰਪਾ ਕਰੇ ਨਾ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਸਰੂਰ ਉ ਆਵਾਜ਼ ਬਾਈ ਦੋਨਾਂ ਦੀ ਉਹ ਬਾੜੀ ਤੇ ਕੀ ਆ ਉੱਥੇ ਗੂੰਜੂਗੀ ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਹੁਣਾਂ ਦੀ ਤੇ ਵਾਈਕਰੂ ਚੜ੍ਹਦੀਆਂ ਕਲਾ ਜੀ ਥੈਂਕ ਯੂ ਥੈਂਕ ਯੂ so much ਬਹੁਤ ਧੰਨਵਾਦ ਕਰਮੀ ਤੇ ਵੀਰੇ ਥੈਂਕ ਯੂ ਵੀਰੇ ਥੈਂਕ ਯੂ ਜੀ ਜੋਂਦੇ ਬਸ ਤੇ ਉਹ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਚ ਰੱਖੇ ਥੈਂਕ ਯੂ ਥੈਂਕ ਯੂ ਆਓ ਜੀ ਬਾਈ ਮਿਲਦੇ ਹਾਂ ਮਰਾਜ ਫਿਰ ਰੰਪਰੇ ਚੜ੍ਹਦੀਆਂ ਕਲਾ ਚ ਸਤਿ ਸ਼੍ਰੀ ਅਕਾਲ ਚੜ੍ਹਦੀਆਂ ਕਲਾ ਚ ਰਹੇ ਵਾਈਕਰੂ ਆ ਵਾਈ ਕੀ ਆਖਿਆ ਜੀ ਤਾਂ ਕੀ ਕਹਿਦਾ ਫੋਨ ਹੈ ਦਾ ਟੈਪ ਸਟਾਪ ਅੱਛਾ